ਤੁਹਾਡੇ ਵੀਰ, ਕੀ ਨਾਮ ਤੁਹਾਡਾ? ਤੁਸੀਂ ਇਹ ਟੀਕੇ ਕਾਹਦੇ ਖੋਲਦੇ ਪਏ ਆ? ਆਹ ਜਿਹੜੇ ਬਾਲਟੀ 'ਚ ਪਾਊਡਰ ਪਾਇਆ, ਇਹਨਾਂ ਦਾ ਪਾਇਆ? ਹਾਂਜੀ ਸ਼੍ਰੀਮਾਨ ਜੀ, ਕਿਹਦੇ ਹੁਕਮ ਤੇ ਕਰ ਰਹੇ ਤੁਸੀਂ ਕੰਮ? ਸਿਵਲ ਹਸਪੀਟਲ ਫਗਵਾੜਾ ਨਿਊ ਹਸਪੀਟਲ ਦੇ ਅੰਦਰ ਜਿਹੜੀ ਨਵੀਂ ਬਿਲਡਿੰਗ ਬਣੀ ਆ, ਉਹਦੇ ਉੱਤੇ ਉੱਪਰ ਮੰਜ਼ਲ ਤੇ ਕੀ ਹੋ ਰਿਹਾ ਇਹ? ਕਾਹਦੇ ਮਦਦ ਕਰ ਰਹੇ
ਤੁਸੀਂ ਤੁਸੀਂ ਹਸਪੀਟਲ ਦੇ ਮੁਲਾਜ਼ਮ ਹੋ?
ਹੈਂ? ਛੋਟੇ ਵੀਰ, ਤੁਸੀਂ ਹਸਪੀਟਲ ਦੇ ਮੁਲਾਜ਼ਮ ਹੋ? ਇੰਨਾ ਦੱਸ ਦਿਓ, ਮਨਾ ਕੀਤਾ ਤੁਹਾਨੂੰ ਬੋਲਣ ਲਈ? ਹਾਂਜੀ ਸ਼੍ਰੀਮਾਨ ਜੀ, ਇਹ ਤਸਵੀਰਾਂ ਲਾਈਵ ਤਸਵੀਰਾਂ ਦੱਸਦੀਆਂ ਪਈਆਂ ਜੀ।
ਬੋਲਦੇ ਕਿ ਬੋਲਣ 'ਚ ਕੀ ਦਿੱਕਤ ਆ?
ਦੇਖੋ, ਇਹ ਜਿਹੜਾ ਪਾਊਡਰ ਆ, ਇਹ ਟੀਕਿਆਂ ਦਾ ਪਾਊਡਰ ਆ। ਆਹ ਆਹ ਖਾਲੀ ਕੀਤੀ ਹੋਈਆਂ ਸਾਰੀਆਂ, ਇੱਕ ਪੇਟੀ, ਦੋ ਪੇਟੀ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਇਹ ਪਾਊਡਰ ਦਾ ਕੀ ਕਰਨਾ ਫਿਰ ਬਾਅਦ ਵਿੱਚ?
ਆ ਦੇਖੋ,
ਇਹ ਟੀਕੇ ਦਾ ਹੈ ਕਾਹਦੇ, ਕਿਹਦੇ ਕੰਮ ਆਉਂਦੇ ਟੀਕੇ?
ਦੇਖੋ ਜੀ, ਦੇਖੋ, ਆਹ ਕੱਢ ਕੱਢ ਕੇ ਰੱਖ ਰਹੇ ਜੀ ਸਾਰੀਆਂ।
ਇੰਜੈਕਸ਼ਨ ਆਉਂਦਾ ਕਿਹਦੇ ਕੰਮ?
ਆਹ ਜੀ ਬੋਰਾ ਭਰਿਆ ਹੋਇਆ, ਆਹ ਬੋਰਾ ਭਰਿਆ ਹੋਇਆ ਜੀ ਸਾਰਾ। ਇਹ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ। ਸਰਕਾਰ ਦੀ ਚੀਜ਼ ਲਿਆਂਦੀ ਹੋਈ ਐਕਸਪਾਇਰੀ ਡੇਟ ਦੇ ਵਿੱਚ ਚਲੇ ਗਈ, ਮਤਲਬ ਕਿਸੇ ਨੂੰ ਵਰਤੋਂ ਨਹੀਂ ਦਿੱਤੀ ਇਹਨਾਂ ਨੇ ਜੀ। ਕੀ ਕਹਿ ਸਕਦੇ ਆ ਇਹਦੇ ਬਾਰੇ? ਹੁਣ ਤੇ ਐਸਐਮਓ ਸਾਹਿਬ ਜਾਂ ਸਿਵਲ ਸਰਜਨ ਜਵਾਬ ਦੇਣਗੇ। ਆਹ ਸਾਡੇ ਛੋਟਾ ਵੀਰ ਜੀ ਬੈਠੇ ਆ, ਇਹ ਸਾਨੂੰ ਕੁਛ ਵੀ ਕਹਿਣ ਤੋਂ ਮਨਾ ਕਰ ਰਹੇ ਆ, ਕੁਛ ਵੀ ਬੋਲ ਨਹੀਂ ਰਹੇ। ਚਲੋ, ਇਹ ਕੰਮ ਕਰਦੇ ਹੁਕਮ ਦੇ ਮੁਤਾਜ ਆ,
ਭਾਜੀ, ਇੰਨਾ ਦੱਸ ਦਿਓ, ਇਹ ਹੈ ਜੀ, ਮਤਲਬ ਇੱਕ ਡੱਬੇ 'ਚ ਕਿੰਨੇ ਪੈਕਟ ਵਾ ਇਹਨਾਂ ਦਾ ਦੱਸਿਓ।
ਇਹ ਇਹ ਹੁਕਮ ਦੇ ਮੁਤਾਜ ਆ,
ਬੋਲਦੇ ਨਹੀਂ। ਨਹੀਂ, ਤੁਸੀਂ ਕੋਈ ਗਲਤ ਕੰਮ ਕਰ ਰਹੇ ਜਿਹੜਾ ਤੁਸੀਂ ਦੱਸ ਨਹੀਂ ਰਹੇ।
ਇਹ ਹੁਕਮ ਦੇ ਮੁਤਾਜ ਆ। ਚਲੋ, ਇਹ ਡਿਊਟੀ ਕਰਦੇ ਬੰਦੇ, ਜੋ ਇਹਨਾਂ ਨੂੰ ਹੁਕਮ ਲਾਇਆ ਅਫਸਰਾਂ ਨੇ, ਉਹ ਅਫਸਰ ਇਹ ਕੰਮ ਕਰ ਰਹੇ ਨੇ। ਦੇਖੋ ਕਿੰਨੀਆਂ ਪੇਟੀਆਂ ਆ। ਮੈਂ ਸਰਕਾਰ ਸਮਾਨ ਭੇਜ ਭੇਜਦੀ ਪਈ ਆ, ਮਤਲਬ ਇਹ ਵਰਤੋਂ ਨਹੀਂ ਕਰ ਰਹੇ।
ਆ ਕਿੰਨੇ ਆ ਦੇਖੀ ਇਹਨਾਂ ਦੇ ਲਿਖੇ।
ਜਿਹੜਾ ਪੇਟੀ ਤੇ ਲੈਵਲ ਲੱਗਾ, ਲੈਵਲ ਦੱਸਦਾ ਪਿਆ ਜੀ, ਦੋ ਸੌ ਅੱਸੀ ਪੇਟੀਆਂ ਦਾ ਸ਼ਾਇਦ ਲੈਵਲ ਹੈਗਾ ਜੀ। ਇਹ ਇਹ ਮਾਰਕਾ ਕੀ ਆ, ਇਹ ਕਾਹਦੇ ਵਾਸਤੇ ਆ, ਇਹ ਤੇ ਦੇਖੋ ਜੀ ਐਸਐਮਓ ਸਾਹਿਬ ਦੱਸਣਗੇ ਜਾਂ ਡਾਕਟਰ ਦੱਸਣਗੇ।
ਪੰਜਾਬ ਸਰਕਾਰ ਵੱਲੋਂ ਸਰਕਾਰੀ ਹਸਪਤਾਲਾਂ ਦੇ ਅੰਦਰ ਮਰੀਜ਼ਾਂ ਲਈ ਮੁਫਤ ਇਲਾਜ ਲਈ ਕਈ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ, ਜਿਸ ਦੇ ਚੱਲਦਿਆਂ ਸਰਕਾਰੀ ਹਸਪਤਾਲਾਂ ਨੂੰ ਕਈ ਵਾਰ ਮਹਿੰਗੀਆਂ ਜ਼ਰੂਰਤ ਦੀਆਂ ਦਵਾਈਆਂ, ਇੰਜੈਕਸ਼ਨ ਵੀ ਸਰਕਾਰ ਵੱਲੋਂ ਭੇਜੇ ਜਾਂਦੇ ਹਨ, ਤਾਂ ਜੋ ਕੋਈ ਵੀ ਮਰੀਜ਼ ਆਪਣੇ ਇਲਾਜ ਦੌਰਾਨ ਦਵਾਈ ਤੋਂ ਵਾਂਝਾ ਨਾ ਰਹਿ ਸਕੇ। ਪਰ ਜੇਕਰ ਦੂਸਰੇ ਪਾਸੇ ਆਮ ਮਰੀਜ਼ਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਰਕਾਰੀ ਹਸਪਤਾਲਾਂ ਦੇ ਅੰਦਰ ਡਾਕਟਰ ਕਈ ਵਾਰ ਮਹਿੰਗੀਆਂ ਦਵਾਈਆਂ ਲਿਖ ਦਿੰਦੇ ਨੇ, ਜੋ ਕਿ ਹਸਪਤਾਲ ਦੇ ਅੰਦਰੋਂ ਨਹੀਂ ਮਿਲਦੀਆਂ ਤੇ ਮਜਬੂਰੀ ਬਸ ਮਰੀਜ਼ ਉਹਨਾਂ ਦਵਾਈਆਂ ਨੂੰ ਮਹਿੰਗੇ ਰੇਟ ਤੇ ਮੈਡੀਕਲ ਸਟੋਰਾਂ ਤੋਂ ਖਰੀਦਣ ਲਈ ਮਜਬੂਰ ਹੋ ਜਾਂਦਾ ਹੈ। ਪਰ ਇੱਥੇ ਵੱਡਾ ਸਵਾਲ ਇਹ ਉੱਠਦਾ ਹੈ ਕਿ ਜੇਕਰ ਸਰਕਾਰ ਸਿਵਲ ਹਸਪਤਾਲ ਨੂੰ ਮਹਿੰਗੀਆਂ ਦਵਾਈਆਂ, ਇੰਜੈਕਸ਼ਨ ਭੇਜਦੀ ਹੈ ਤਾਂ ਉਹ ਜਾਂਦੇ ਕਿੱਥੇ ਨੇ? ਫਗਵਾੜਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਅਨੋਖਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਲੱਖਾਂ ਰੁਪਇਆਂ ਦੇ ਇੰਜੈਕਸ਼ਨ ਐਕਸਪਾਇਰੀ ਹੋਣ ਦੇ ਨਾਮ ਤੇ ਨਸ਼ਟ ਕੀਤੇ ਜਾ ਰਹੇ ਸੀ। ਮੌਕੇ ਤੇ ਦੇਖਿਆ ਤਾਂ ਹਰ ਇੰਜੈਕਸ਼ਨ ਉੱਪਰ ਉਸ ਦਾ ਰੇਟ ਕਰੀਬ ਉੱਨੀ ਸੌ ਰੁਪਏ ਲਿਖਿਆ ਹੋਇਆ ਸੀ, ਜਿਸ ਨੂੰ ਐਕਸਪਾਇਰੀ ਹੋਣ ਦੇ ਨਾਮ ਤੇ ਹਸਪਤਾਲ ਦੇ ਹੀ ਇੱਕ ਮੁਲਾਜ਼ਮ ਵੱਲੋਂ ਹਰ ਇੰਜੈਕਸ਼ਨ ਨੂੰ ਖੋਲ੍ਹ ਕੇ ਇੱਕ ਡੱਬੇ ਵਿੱਚ ਭਰਿਆ ਜਾ ਰਿਹਾ ਸੀ। ਸੋ ਇਸ ਸੰਬੰਧੀ ਉਸ ਮੁਲਾਜ਼ਮ ਪਾਸੋਂ ਪੁੱਛਗਿੱਛ ਕਰਨੀ ਚਾਹੀ ਤਾਂ ਉਸ ਨੇ ਮੀਡੀਆ ਦੇ ਕੈਮਰੇ ਅੱਗੇ ਬੋਲਣ ਤੋਂ ਇਨਕਾਰ ਕਰ ਦਿੱਤਾ। ਮੌਕੇ ਤੇ ਦਸ ਡੱਬੇ ਨਜ਼ਰ ਆ ਰਹੇ ਸਨ, ਜਿਨ੍ਹਾਂ ਵਿੱਚ ਕਰੀਬ ਪੱਚੀ ਸੌ ਤੋਂ ਉੱਪਰ ਇੰਜੈਕਸ਼ਨ ਸਨ। ਜਦੋਂ ਇਸ ਸੰਬੰਧੀ ਫਗਵਾੜਾ ਸਿਵਲ ਹਸਪਤਾਲ ਦੇ ਡਾਕਟਰ ਰਜੇਸ਼ ਚੰਦਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇੰਜੈਕਸ਼ਨ ਐਕਸਪਾਇਰੀ ਡੇਟ ਹੋਣ ਕਾਰਨ ਇਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਸੀ। ਜਦੋਂ ਪੁੱਛਿਆ ਗਿਆ ਕਿ ਇਹ ਇੰਜੈਕਸ਼ਨ ਸਿਵਲ ਹਸਪਤਾਲ ਫਗਵਾੜਾ ਵਿਖੇ ਸਰਕਾਰ ਵੱਲੋਂ ਕਦੋਂ ਭੇਜੇ ਗਏ ਸਨ, ਤਾਂ ਉਹਨਾਂ ਕਿਹਾ ਕਿ ਇਸ ਬਾਰੇ ਤਾਂ ਸਿਵਲ ਹਸਪਤਾਲ ਦੇ ਦਵਾਈਆਂ ਵਾਲੇ ਸਟੋਰ ਤੋਂ ਹੀ ਪਤਾ ਲੱਗ ਸਕਦਾ ਹੈ, ਜਿਸ ਬਾਰੇ ਰਿਕਾਰਡ ਚੈੱਕ ਕਰ ਜਾਣਕਾਰੀ ਦੇ ਦਿੱਤੀ ਜਾਵੇਗੀ। ਹਾਲਾਂਕਿ ਇੰਨੀ ਵੱਡੀ ਮਾਤਰਾ ਵਿੱਚ ਐਕਸਪਾਇਰ ਹੋਏ ਇੰਜੈਕਸ਼ਨ ਵਰਤੋਂ ਵਿੱਚ ਕਿਉਂ ਨਹੀਂ ਆਏ, ਇਹ ਜਾਂਚ ਦਾ ਵਿਸ਼ਾ ਹੈ। ਇਸ ਸਾਰੇ ਮਾਮਲੇ ਸੰਬੰਧੀ ਗੱਲਬਾਤ ਕਰਦਿਆਂ ਡਾਕਟਰ ਰਜੇਸ਼ ਨੇ ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਵੋ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਡਾਕਟਰ ਜੇ ਜੀ, ਇਸ ਟਾਈਮ ਆਪਾਂ ਨਵੀਂ ਬਿਲਡਿੰਗ ਦੇ ਸਿਵਲ ਹਸਪੀਟਲ ਦੇ ਵਿੱਚ ਖੜੇ ਆ, ਜਿਹੜੀਆਂ ਇੱਥੇ ਇੱਕ ਦਸ ਪੇਟੀਆਂ ਦੇ ਕਰੀਬ ਪਈਆਂ ਪੇਟੀਆਂ, ਇਹ ਕਾਹਦਾ ਟੀਕਾ ਤੇ ਕਿਉਂ ਇਹਨੂੰ ਡਿਸਚਾਰਜ ਕੀਤਾ ਜਾ ਰਿਹਾ?
ਹੂੰ ਹੂੰ ਇਹ ਐਂਟੀਬਾਇਓਟਿਕ ਹੈਗੇ ਆ ਜਿਹੜੇ ਕਿ ਐਕਸਪਾਇਰ ਹੋਏ ਆ। ਬਾਈ ਪ੍ਰੋਸੀਜਰ ਅਸੀਂ ਇਹਨਾਂ ਨੂੰ ਬਾਇਓਮੈਡੀਕਲ ਵੇਸਟ ਵਿੱਚ ਡੰਪ ਕਰਨ ਲਈ ਰੱਖਿਆ ਹੋਇਆ। ਇਹਨਾਂ ਨੂੰ ਅਲੱਗ-ਅਲੱਗ ਕਰਕੇ, ਅਲੱਗ-ਅਲੱਗ ਡੱਬਿਆਂ 'ਚ ਕਰਕੇ ਬਾਇਓਮੈਡੀਕਲ ਵੇਸਟ ਵਾਲਿਆਂ ਨੂੰ ਦੇਣਾ ਜੀ।
ਇਹਨਾਂ ਦੀ ਕਿੰਨੀ ਕਿੰਨੀ ਕੀਮਤ ਹੈ ਜੀ ਦੋਨਾਂ ਦੀ?
ਇਹ
ਅ, ਕੀਮਤ ਬਾਰੇ ਮੈਨੂੰ ਐਗਜ਼ੈਕਟਲੀ ਨਹੀਂ ਪਤਾ, ਪਰ ਜੋ ਪ੍ਰਿੰਟ ਕਹਿ ਰਿਹਾ ਤਿੰਨ ਸੌ ਸਾਢੇ ਤਿੰਨ ਸੌ ਦੇ ਕਰੀਬ ਇੱਕ ਇੰਜੈਕਸ਼ਨ ਹੈ।
ਇੱਕ ਇੱਕ ਹੋਰ ਹੈ, ਉਹ ਕਿੰਨੇ ਕੁ ਦਾ ਹੈ ਜੀ?
ਨਹੀਂ, ਇੱਕ
ਅ,
ਕਰੀਬ ਉਹ ਦਾਦਾ ਉੱਨੀ ਸੌ ਕੁਛ ਰੁਪਏ।
ਇੱਕ ਦੇ ਉੱਪਰ ਉੱਨੀ ਸੌ ਨੱਬੇ ਰੁਪਏ ਪ੍ਰਿੰਟ ਲਿਖਿਆ ਹੋਇਆ।
ਹਾਂਜੀ, ਹੈਗਾ ਲਿਖਿਆ ਹੈ।
ਤੇ ਡਾਕਟਰ ਸਾਹਿਬ, ਇਹ ਕਾਹਦੇ ਵਾਸਤੇ ਇੰਜੈਕਸ਼ਨ ਹੁੰਦਾ, ਇਹ ਥੋੜੀ ਜਾਣਕਾਰੀ ਦਿਓ।
ਇਹ ਇੰਜੈਕਸ਼ਨ ਐਂਟੀਬਾਇਓਟਿਕ ਮਤਲਬ ਕਿ ਇਨਫੈਕਸ਼ਨ ਲਈ ਹੁੰਦੇ ਆ। ਕਿਸੇ ਵੀ ਤਰ੍ਹਾਂ ਦੀ ਕੋਈ ਇਨਫੈਕਸ਼ਨ ਹੋਵੇ, ਪੇਟ ਦੀ, ਹੱਡੀਆਂ ਦੀ, ਕੋਈ ਵੀ ਇਨਫੈਕਸ਼ਨ ਹੋਵੇ ਤਾਂ ਉਹਦੇ ਵਿੱਚ ਐਂਟੀਬਾਇਓਟਿਕ ਯੂਜ਼ ਕੀਤੇ ਜਾਂਦੇ।
ਅੱਛਾ, ਇਹ ਕੋਈ ਸਾਹਮਣੇ ਆਇਆ ਵੀ ਕਿੰਨਾ ਲਾਟ ਆਇਆ ਸੀ, ਉਹ ਕਿੰਨੀਆਂ ਕੁ ਸ਼ੀਸ਼ੀਆਂ ਹੈਗੀਆਂ?
ਲਾਟ ਦਾ ਐਗਜ਼ੈਕਟ ਤੁਹਾਨੂੰ ਪਤਾ ਲੱਗਣਾ ਜੀ ਡਰੱਗ ਸਟੋਰ ਤੋਂ, ਇੱਦਾਂ ਮੈਂ ਨਹੀਂ ਦੱਸ ਸਕਦਾ ਕਿੰਨਾ ਲਾਟ ਹੈ ਕਿੰਨਾ ਨਹੀਂ।
ਹੂੰ ਹੂੰ
ਦਰਅਸਲ ਮਰੀਜ਼ ਤਾਂ ਦਵਾਈਆਂ ਨੂੰ ਤਰਸਦੇ ਰਹਿੰਦੇ।
ਦੱਸ ਦੇ।
ਜ਼ਿਆਦਾਤਰ ਸਰਕਾਰੀ ਹਸਪਤਾਲਾਂ ਜੋ ਮਤਲਬ ਲੋਕਾਂ ਦੇ ਮਨਾਂ ਦੇ ਵਿੱਚ ਹੈਗਾ ਜੀ, ਦਵਾਈਆਂ ਦੀ ਹਮੇਸ਼ਾ ਘਾਟ ਹੀ ਰਹਿੰਦੀ ਆ। ਆ ਇੱਥੇ ਦਸ ਦੇ ਕਰੀਬ ਡੱਬੇ ਆ, ਇੱਕ ਡੱਬੇ ਦੇ ਵਿੱਚ ਦੋ ਸੌ ਤੇ ਅੱਸੀ ਦੀ ਪੈਕਿੰਗ ਆ ਜੀ।
ਇਹ ਸੋ ਅੱਸੀ ਪੇਟੀ ਪੈਕਿੰਗ ਦੱਸਦੇ ਪਏ ਆ।
ਅਠਾਈ ਸੌ ਡੱਬੀਆਂ ਜਿਹੜੀਆਂ ਵੇਸਟੇਜ ਹੋ ਗਈਆਂ। ਮਤਲਬ ਇਹ ਕਿਤੇ ਆਪਾਂ ਦੂਸਰੀ ਬ੍ਰਾਂਚ ਦੇ ਵਿੱਚ, ਦੂਸਰੇ ਹਸਪੀਟਲ 'ਚ ਸ਼ਿਫਟ ਵੀ ਕਰ ਸਕਦੇ ਸੀ।
ਦੇਖੋ ਜੀ, ਜੇ ਸਾਨੂੰ ਜਿਹੜਾ ਪਿੱਛੋਂ ਲੋਟ ਹੈ ਨਾ, ਉਹਦੇ ਹਿਸਾਬ ਨਾਲ ਕਦੋਂ ਆਇਆ, ਉਹਦੇ ਹਿਸਾਬ ਨਾਲ ਕਿ ਜੇ ਸਾਨੂੰ ਕਿਹੜੀ ਡੇਟ 'ਤੇ, ਉਹਦੇ ਹਿਸਾਬ ਨਾਲ ਦੱਸ ਸਕਦੇ ਹਾਂ ਕਿੱਦਾਂ ਨਹੀਂ।
ਡਾਕਟਰ ਸਾਹਿਬ, ਹੈ ਤੁਹਾਡੇ ਧਿਆਨ 'ਚ ਟੋਟਲ
ਸਾਡਾ ਜਿਹੜਾ ਸ਼ਿਫਟ ਕਰਨ ਦਾ ਜਿਹੜਾ ਮੇਨ ਹੈਗਾ ਆ, ਉਹ ਡਿਸਟ੍ਰਿਕਟ ਤੋਂ ਆਉਂਦਾ ਸ਼ਿਫਟ ਕਰਨ।
ਟੋਟਲ ਪੇਟੀਆਂ ਕਿੰਨੀਆਂ ਹੈਗੀਆਂ ਸਾਰੀਆਂ?
ਇਹ ਡਰੱਗ ਸਟੋਰ ਤੋਂ ਪਤਾ ਲੱਗਣਾ ਐਗਜ਼ੈਕਟ। ਮੈਂ ਤਾਂ ਹੈਗੀਆਂ ਜੀ ਸੱਤ ਅੱਠ ਪੇਟੀਆਂ ਹੈਗੀਆਂ ਇਹਦੇ ਵਿੱਚ, ਜਿਹਦੇ ਵਿੱਚ ਖਾਲੀ ਵੀ ਭਰੇ ਹੋਏ ਆ ਅਤੇ ਆਪਣੇ ਦੂਜੇ ਗੱਤੇ ਵੀ ਭਰੇ ਹੋਏ।
ਇਸ ਟਾਈਮ ਮੌਕੇ ਤੇ ਪੇਟੀਆਂ ਕਿੰਨੀਆਂ ਪਈਆਂ ਜੀ? ਤੇ ਜਿਹੜਾ ਇਹਦੇ ਵਿੱਚ,
ਕਿੰਨੀ ਦੇਰ ਪਹਿਲਾਂ ਐਕਸਪਾਇਰ ਹੋਇਆ, ਕੁਝ ਪਤਾ?
ਇਹ ਇੱਕ ਇੰਜੈਕਸ਼ਨ ਦਾ ਜੀ ਦੋ ਹਜ਼ਾਰ ਚੌਵੀ ਦਾ ਐਕਸਪਾਇਰ ਹੋਇਆ, ਦੂਜੇ ਮਹੀਨੇ ਫੈਬਰਰੀ।
ਅੱਛਾ ਜੀ, ਤੇ ਡਾਕਟਰ ਸਾਹਿਬ, ਜਿਹੜੇ ਇਹਦੇ ਵਿੱਚੋਂ ਪਾਊਡਰ ਕੱਢਦੇ ਪਏ ਆ, ਜਿਹੜਾ ਪਾਊਡਰ ਉਹ ਕੀ ਕੀਤਾ ਜਾਏਗਾ ਬਾਅਦ ਚੋਂ?
ਇਹ ਪਾਊਡਰ ਬਾਇਓਮੈਡੀਕਲ ਵੇਸਟ ਜਿਹੜੀ ਲੈ ਕੇ ਜਾਂਦੇ, ਉਹਨਾਂ ਨੂੰ ਡੱਬੇ 'ਚ ਪੈਕ ਕਰਕੇ ਉਹਨਾਂ ਨੂੰ ਦੇ ਦੇਣਾ, ਅੱਗੇ ਉਹਨਾਂ ਨੇ ਆਪੇ ਡਿਸਪੋਜ਼ ਕਰਨਾ।
ਤੇ ਜਿਹੜੇ ਸ਼ੀਸ਼ੀਆਂ
ਇਹ ਡਾਕਟਰ ਸਾਹਿਬ, ਸਿਵਲ ਹਸਪੀਟਲ ਵਾਲਿਆਂ ਦੀ ਡਿਊਟੀ ਹੈ ਇਹ ਵੀ ਖਾਲੀ ਕਰਕੇ ਸ਼ੀਸ਼ੀਆਂ ਤੁਸੀਂ ਦੁਬਾਰਾ ਉਸੇ ਕੰਪਨੀ ਨੂੰ ਭੇਜਣੀਆਂ?
ਨਹੀਂ, ਕੰਪਨੀ ਨਹੀਂ, ਅਸੀਂ ਸਿਰਫ ਬਾਇਓਮੈਡੀਕਲ ਵੇਸਟ ਵਾਲਿਆਂ ਨੂੰ ਦੇਣੀ ਆ ਜੀ।
ਅੱਛਾ,
ਬਾਏ ਉਹਨਾਂ ਨੂੰ ਦੇਣੀ ਆ ਜੀ?
ਉਹਨਾਂ ਨੂੰ ਦੇਣੀ ਆ, ਉਹ ਅੱਗੇ ਉਹਨਾਂ ਨੇ ਆਪੇ ਡਿਸਪੋਜ਼ ਕਰਨੀ ਆ, ਸਾਡਾ ਇੱਥੇ ਤੱਕ ਰੋਲ ਹੈ ਜੀ।
ਤੇ ਸ਼ੀਸ਼ੀ ਦੇ ਉੱਪਰੋਂ ਸਟਿੱਕਰ ਵੀ ਲਾ ਕੇ ਭੇਜੋਗੇ ਜਾਂ ਸਟਿੱਕਰ ਸਮੇਤ ਹੀ ਜਾਏਗਾ?
ਇਹ ਜੋ ਪ੍ਰੋਸੀਜਰ ਦੇ ਹਿਸਾਬ ਨਾਲ ਕਿ ਕਿੱਦਾਂ ਇਹਨੂੰ ਦੇਖ ਲੈਂਦੇ ਕੀ ਹੈ ਕਿ ਨਹੀਂ, ਸਟਿੱਕਰ ਦਾ ਮੈਨੂੰ ਐਗਜ਼ੈਕਟ ਨਹੀਂ ਪਤਾ।
ਡਾਕਟਰ ਸਾਹਿਬ, ਇਹ ਕਿੰਨ ਕਦੋਂ ਮਾਲ ਆਇਆ ਸੀ, ਨਾ ਕੋਈ ਸਾਹਮਣੇ ਆਇਆ ਆਪਣੇ?
ਇਹ ਡਰੱਗ ਸਟੋਰ ਤੋਂ ਹੀ ਪਤਾ ਲੱਗਣਾ, ਸਿਵਲ ਹਸਪਤਾਲ ਫਗਵਾੜੇ ਦੇ ਡਰੱਗ ਸਟੋਰ ਤੋਂ ਵੀ ਕਿਹੜੀ ਤਰੀਕ ਨੂੰ ਇੰਟੈਂਟ ਹੋਇਆ, ਕਿੱਥੋਂ ਆਇਆ, ਕਿੱਦਾਂ ਆਇਆ।
ਡਾਕਟਰ ਸਾਹਿਬ, ਇਹ ਲੱਗਦਾ ਨਹੀਂ ਸੀ ਵੀ ਆਪਾਂ ਨੂੰ, ਜੇ ਆਪਾਂ ਨੂੰ ਲੱਗਦਾ ਆਪਣੇ ਕੋਲ ਸਟਾਕ ਜ਼ਿਆਦਾ ਪਿਆ ਆ, ਵੀ ਇਹ ਸਟਾਕ ਨੂੰ ਆਪਾਂ ਕਿਤੇ ਹੋਰ ਸੈਂਟਰ ਜਾਂ ਕਿਤੇ ਵੀ ਜ਼ਿਲ੍ਹੇ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਲੋੜ ਹੋਵੇ ਤਾਂ ਉੱਥੇ ਭੇਜ ਸਕਦੇ ਸੀ?
ਹਾਂ ਹਾਂ। ਇਹ ਜਿਹੜਾ ਭੇਜਣ ਦਾ ਕੰਮ ਹੈ ਜੀ, ਜ਼ਿਲ੍ਹਾ ਸਾਨੂੰ ਦਿੰਦਾ, ਜਿਹੜਾ ਜਿਹੜਾ ਹੈੱਡਕੁਆਟਰ ਹੈ ਨਾ, ਉਹ ਸਾਨੂੰ ਜਿਹੜਾ ਫਗਵਾੜੇ ਦਿੰਦਾ ਜਾਂ ਭੁਲੱਥ ਦਿੰਦਾ, ਉਹਨਾਂ ਨੇ ਅੱਗੇ ਅੱਗੇ ਭੇਜਣਾ ਹੁੰਦਾ।
ਯਾਨੀ ਕਿ ਉਹਨਾਂ ਦੇ ਧਿਆਨ 'ਚ ਹੋਏਗਾ ਵੀ ਇਸ ਟਾਈਮ ਫਗਵਾੜਾ ਦੇ ਵਿੱਚ ਅੱਠ ਦਸ ਪੇਟੀਆਂ ਇਹ ਪਈਆਂ ਆ ਜਿਹੜੀਆਂ ਐਕਸਪਾਇਰ ਹੋ ਰਹੀਆਂ।
ਡਾਕਟਰ ਸਾਹਿਬ।
ਇਹਦਾ ਮਤਲਬ ਰਿਕਾਰਡ ਉਹਨਾਂ ਉਹਨਾਂ ਦੇ ਕੋਲ ਵੀ ਹੋਏਗਾ, ਤੁਸੀਂ ਡੇਲੀ ਅਪਲੋਡ ਕਰਦੇ ਹੋਣੇ।
ਹਾਂਜੀ, ਰਿਕਾਰਡ ਅਪਡੇਟ ਹੁੰਦਾ,
ਠੀਕ ਹੈ ਜੀ।
ਠੀਕ ਹੈ।